ਬਹੁਤ ਜਿਆਦੇ ਵਿਚਾਰੇ ਨੇ ਇਹਨੇ ਬਿਟਨੇ ਸਟਰਗਲ ਕੀਤਾ ਬਸ ਉਹਦੇ ਜਨੂਨ ਹੀ ਇੰਨਾ ਸੀਗਾ ਉਹ ਕਹਿੰਦਾ ਮੈਂ ਕਬੱਡੀ ਗਰਾਊਂਡ 'ਚ ਹੀ ਮਰਨਾਗਾ ਉਹਦਾ ਪਹਿਲਾ ਐਕਸੀਡੈਂਟ ਹੋਇਆ ਉਹਨੂੰ ਮਤਲਬ ਸਾਰੇ ਜਿੰਨੇ ਕਿ ਬੰਦੇ ਸੀਗੇ ਸਾਰਿਆਂ ਨੇ ਸਮਝਾਇਆ ਵੀ ਤੂੰ ਛੱਡ ਦੇ ਗੇਮ ਪਰ ਉਹਨੇ ਨਹੀਂ ਛੱਡੀ ਉਦੋਂ ਬਾਅਦ ਫਿਰ ਐਕਸੀਡੈਂਟ ਹੋਇਆ ਚਲੋ ਬਾਹਰ ਲੈਂਦੀ ਹੈਲਪ ਨਾਲ ਟੂਰਨਾਮੈਂਟਾਂ ਤੇ ਜਾ ਕੇ ਹੈਲਪ ਨਾਲ ਉਹਦਾ ਇਲਾਜ ਹੋਇਆ ਠੀਕ ਹੋਇਆ ਉਹ ਉਹ ਫੇਰ ਗਰਾਊਂਡ 'ਚ ਆ ਗਿਆ ਤੇ ਜਦੋਂ ਵਿਚਾਰਾ ਵਧੀਆ ਦੁਆਰੋਂ ਆ ਖੇਡਣ ਲੱਗਿਆ ਬਾਹਰ ਵੀ ਖੇਡ ਕੇ ਆਇਆ ਦਬਈ ਖੇਡ ਕੇ ਆਇਆ ਆ ਕੇ ਦਵਾਈ ਤੋਂ ਖੇਡ ਕੇ ਆਈ ਸੀਗਾ ਉਹਦੇ ਪ੍ਰੋਬਲਮ ਆ ਗਈ ਘਰੇ ਸੀਗਾ ਉਹਦਾ ਤੇ ਘਰੇ ਸੀਗਾ ਪ੍ਰੋਬਲਮ ਆ ਗਈ ਚਲੋ ਪਟਿਆਲੇ ਲੈ ਗਏ ਉੱਥੇ ਉਹਦੇ ਸਟੰਟ ਪੈ ਗਏ ਡਾਕਟਰ ਨੇ ਵੀ ਉਹਨੂੰ ਖੇਡਣ ਤੋਂ ਮਨਾ ਕਰਤਾ ਅਸੀਂ ਵੀ ਕਿਹਾ ਵੀ ਚਲੋ ਕੋਈ ਹੁਣ ਹੋਰ ਕੰਮ ਦੇਖ ਲਾ ਬਿੱਟੂ ਹਨਾ ਪਰ ਕਹਿੰਦਾ ਨਹੀਂ ਵੀ ਮੈਂ ਤਾਂ ਕਲਾ ਖੇਡਣੀ ਆ ਜੇ ਕਬੱਡੀ ਵਾਲੇ ਨਾ ਹੁੰਦੇ ਤਾਂ ਮੈਂ ਹੁਣ ਵੀ ਨਾ ਬਚਦਾ ਉਹ ਕਹਿੰਦਾ ਮੈਨੂੰ ਤਿੰਨ ਵਾਰ ਇਦਾਂ ਹੋਇਆ ਮੇਰੇ ਨਾਲ ਐਕਸੀਡੈਂਟ ਹੋਇਆ ਤਿੰਨੇ ਵਾਰੀ ਮੈਨੂੰ ਕਬੱਡੀ ਵਾਲਿਆਂ ਨੇ ਬਚਾਇਆ ਹੈਗਾ ਵੀ ਮੈਂ ਨਹੀਂ ਕਬੱਡੀ ਛੱਡਣੀ ਹੈਗੀ ਬਾਹਰੋਂ ਵੀ ਬਹੁਤ ਬੰਦਿਆਂ ਨੇ ਕਿਹਾ ਵੀ ਬਿੱਟੂ ਤਾਲਤ ਨੂੰ ਬਾਹਰ ਲੈ ਜੰਨੇ ਆ ਹੁ ਜੋਗਾ ਸੋਲ ਤੇ ਗੋਪਾ ਬੈਂਸ ਰੁਪਿੰਦਰ ਜਲਾਲ ਪਹਿਲਾਂ ਉਹਨੂੰ ਦਵਾਈ ਖਿਲਾਇਆ ਹੁਣ ਉਹਨੂੰ ਨਿਊਜ਼ੀਲੈਂਡ ਲੈ ਕੇ ਜਾਣਾ ਸੀ ਦਸੰਬਰ ਚ ਉਹਨੇ ਜਾਣਾ ਸੀਗਾ ਖੇਲਣ ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ ਇਹ ਇਨਸੀਡੈਂਟ ਤੇ ਪੰਜਾਬ ਸਰਕਾਰ ਨੂੰ ਹੀ ਅਪੀਲ ਕਰਾਂਗੇ ਵੀਰੇ ਵੀ ਪਰਿਵਾਰਾਂ ਦੇ ਇਹਨਾਂ ਦੇ ਕਬੱਡੀ ਪਲੇਅਰ ਦੇ ਜਿਹੜੀ ਡੈਥ ਹੋ ਗਈ ਦੇਖੋ ਉਹ ਤਾਂ ਚਲਾ ਗਿਆ ਪਰ ਉਹਦੇ ਪਰਿਵਾਰਾਂ ਦੀ ਬਾਹ ਫੜੇ ਉਹਨਾਂ ਵਾਸਤੇ ਕੋਈ ਨੌਕਰੀ ਜਾਂ ਕੋਈ ਮਾਲੀ ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ ਉਰਕਿੰਦੀ ਵਾਈਫ ਵਿਚਾਰੇ ਕੱਪੜੇ ਸਿਲਕੇ ਜਣਾ ਆਪਣਾ ਗੁਜ਼ਾਰਾ ਕਰਦੇ ਆ ਤੁਸੀਂ ਵੀ ਪਹਿਲਾਂ ਖਿਡਾਰੀ ਰੋ ਯਾਰ ਟਾਰਗੇਟ ਕਰ ਦਿੰਦੇ ਨੇ ਖਿਡਾਰੀ ਨੂੰ ਵੀ ਨਸ਼ਾ ਕਿੱਥੋਂ ਇਹਨੂੰ ਕਿਵੇਂ ਦੇ ਨਹੀਂ ਨਹੀਂ ਵੀਰੇ ਜਦੋਂ ਦੇ ਨਾ ਉਹਦੇ ਸਟੰਡ ਪਿਆ ਉਹ ਤਾਂ ਮਤਲਬ ਬਿਲਕੁਲ ਵੀ ਜਦੋਂ ਬਹੁਤ ਜਿਆਦਾ ਦੂਰ ਸੀਗਾ ਬਿੱਟੂ ਬਿਲਕੁਲ ਵੀ ਇਹ ਜ ਕੋਈ ਗੱਲੇ ਹੀ ਨਹੀਂ ਸੀਗੀ ਹਨਾ ਜੇ ਕੋਈ ਨਸ਼ਾ ਕਰੂਗਾ ਬੰਦਾ ਜਿਹਦੇ ਸਟੰਡ ਪੈਨ ਉਹ ਤਾਂ ਉਹਨੂੰ ਪਤਾ ਹੀ ਆ ਵੀ ਉਹਨੇ ਹੋ ਜਾਣਾਗਾ ਖਿਡਾਰੀ ਵਰਨਾ ਕਿੰਨਾ ਕੋਖੇ ਤੁਸੀਂ ਬਹੁਤ ਬਹੁਤ ਔਖਾ ਵੀਰੇ ਬਹੁਤ ਜਿਆਦਾ ਸਟਰਗਲ ਆ ਗਏ ਬਹੁਤ ਜਿਆਦਾ ਇੱਕ ਗੇਮ ਇਦਾਂ ਦੀ ਵਿੱਚ ਬਹੁਤ ਜਿਆਦਾ ਇੰਜਰੀਆਂ ਨੇ ਹਨਾ ਸਵੇਰੇ ਸ਼ਾਮ ਪ੍ਰੈਕਟਿਸ ਕਰਨੀ ਫਿਰ ਡਾਈਟ ਹੁਣ ਬਿੱਟੂ ਵਰਗੇ ਬੰਦੇ ਲਈ ਡਾਈਟ ਦਾ ਪ੍ਰਬੰਧ ਕਰਨਾ ਬਹੁਤ ਔਖਾ ਸੀਗਾ ਕਿਉਂਕਿ ਘਰੋਂ ਬਹੁਤ ਗਰੀਬ ਸੀ ਆਪ ਹੀ ਵਿਚਾਰੇ ਨੇ ਇਹਨੇ ਰੋਟੀ ਬਣਾ ਕੇ ਖਾਣੀ ਹੁਣ ਇੱਕ ਸਾਲ ਹੀ ਹੋਇਆ ਜੀ ਮੈਰਿਜ ਹੋਈ ਸੀ ਪਹਿਲਾਂ ਇਹ ਤਾਲਾ ਲਗਾ ਕੇ ਜਾਂਦਾ ਹੁੰਦਾ ਸੀ ਘਰੇ ਦੇ ਕੋਈ ਨਹੀਂ ਸੀ ਹੁੰਦਾ ਇਹ ਰਾਤ ਨੂੰ 12 ਵਜੇ ਆਉਂਦਾ 1 ਵਜੇ ਆਉਂਦਾ ਆਪ ਰੋਟੀ ਬਣਾ ਕੇ ਖਾਂਦਾ ਸੀਗਾ ਚਲੋ ਹੁਣ ਇੰਨਾ ਕੁ ਸੁੱਖ ਹੋ ਗਿਆ ਸੀ ਵਿਚਾਰਾ ਇਹ ਆਉਂਦਾ ਸੀ ਕੈਨੂੰ ਪੱਕੀ ਬਗਾਈ ਰੋਟੀ ਮਿਲਣ ਲੱਗੀ ਸੀਗੀ ਪਰ ਰੱਬ ਨੂੰ ਨਵੇਂ ਮਨਜ਼ੂਰ ਨਹੀਂ ਸੀਗਾ ਵਧੀਆ ਵਿਚਾਰ ਦੀ ਜ਼ਿੰਦਗੀ ਲਈ ਤੇ ਆਈ ਸੀ ਵੀਰੇ ਆਪਾਂ ਕਲੱਬ ਵਾਲਿਆਂ ਨੇ ਕੱਲ ਲਾਈਵ 'ਚ ਬੋਲਿਆਗਾ ਵੀ ਅਸੀਂ ਆਵਾਂਗੇ ਸੰਸਕਰਤ ਤੇ ਵੀ ਮਾਲੀ ਮਦਦ ਕਰਾਂਗੇ ਜਿੰਨੀ ਹੋਈ ਹਨਾ ਵੀ ਅਜੇ ਹਾਲ ਤੱਕ ਕੋਈ ਨਹੀਂ ਆਇਆ ਚਲੋ ਦੇਖਦੇ ਅੱਗੇ ਆਉਂਦੇ ਆ ਜੇ ਨਾ ਇਹ ਵੀ ਦੇਖਦੇ ਆ ਵੀਰੇ ਹਨਾ ਜਮਾ ਭਾਜੀ ਮੇਰੇ ਜੀਤੇ ਕੇ ਪਿਆਰੇ ਹਾਂ ਜੀਤੇ ਵੀ ਤੁਸੀਂ ਵੀ ਕੱਲ ਨਾਲ ਸੀ ਬਿੱਟੂ ਜੀ ਦੇ ਖੇਡੂਗੇ ਸੀ ਇੱਥੇ ਜਿਹੜਾ ਮੁਕਾਬਲਾ ਹੋ ਰਿਹਾ ਸੀ ਕੀ ਘਟਨਾ ਇਹ ਜੀ ਆਪਣਾ ਫਤੇਗੜ ਸਾਹਿਬ ਟੱਪ ਗਿਰਪਾਲ ਹੀ ਟੂਰਨਾਮੈਂਟ ਚੱਲ ਰਿਹਾ ਸੀ ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਦੇ ਬਾਈ ਸਟ੍ਰਗਲ ਕਰਕੇ ਆਇਆ ਰੇਡ ਤੇ ਕੋਈ ਜ਼ਿਆਦਾ ਸਟ੍ਰਗਲ ਨਹੀਂ ਹੋਈ ਜ਼ੋਰ ਨਹੀਂ ਲੱ ਭਾਈ ਕਹਿੰਦਾ ਮੈਂ ਠੀਕ ਹੈ ਕਹਿੰਦਾ ਵਗ ਜਾ ਤੂੰ ਚੇਨ ਚ ਲੱਗ ਜਾ ਦੁਬਾਰੋਂ ਦੁਬਾਰੋਂ ਜੋ ਮੈਂ ਦੇਖਿਆ ਭਾਈ ਫੇਰ ਥੱਲੇ ਗਿਰ ਗਿਆ ਭਾਈ ਤੇ ਉਸ ਤੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਭਾਈ ਨੂੰ ਪ੍ਰੋਬਲਮ ਆਗੇ ਸਟੰਟ ਪਏ ਹੋਏ ਆਗੇ ਚਲੋ ਮੈਨੂੰ ਕੁਝ ਦਾਉਟ ਹੋ ਗਿਆ ਵੀ ਜਿਆਦਾ ਗਲਤ ਹੋ ਰਿਹਾ ਹੈਗਾ ਮਾ ਚਲੋ ਮੈਂ ਤਾਂ ਭਾਈ ਉੱਥੇ ਅਰਦਾਸ ਕਰਨ ਲੱਗ ਗਿਆ ਬੈਠ ਕੇ ਉੱਥੇ ਨਾਲ ਵਾਲੇ ਮੁੰਡੇ ਚਲੋ ਉਹਨੂੰ ਜਾ ਕੇ ਲੈ ਗਏ ਉਸ ਤੋਂ ਬਾਅਦ ਭਾਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ ਮੈਂ ਉਹਨਾਂ ਨੂੰ ਪੁੱਛਿਆ ਮਾ ਭਾਈ ਕਿਵੇਂ ਵੀ ਠੀਕ ਹੈ ਭਾਈ ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗ ਤੇ ਮੈਨੂੰ ਕਹਿੰਦੇ ਵੀ ਕੁਝ ਕਰਿਆ ਹੋਇਆ ਸੀ ਇਹਦਾ ਗਲਤ ਮਾਹ ਨਹੀਂ ਬਾਈ ਮਾਹ ਤਾਂ ਪਹਿਲਾਂ ਪ੍ਰੋਬਲਮ ਸੀ ਬਾਈ ਨੂੰ ਸਟੰਟ ਪਏ ਹੋਏ ਸੀ ਵੀ ਤਾਂ ਕਰਕੇ ਥੋੜਾ ਇਹਦਾ ਪ੍ਰੋਬਲਮ ਆ ਗਿਆ ਤੇ ਉਹਨਾਂ ਨੇ ਮੂਰੋਂ ਰੂਟ ਲਈ ਬੋਲੇ ਮੈਨੂੰ ਕਹਿੰਦੇ ਵੀ ਫੇਰ ਖੇਡ ਦਾ ਅੰਬ ਲੈਣ ਨੂੰ ਕਹਿੰਦੇ ਇਹ ਕਲੱਬ ਵਾਲਿਆਂ ਦੀ ਬੜੰਗੇ ਨਹੀਂ ਸ਼ਬਦਾਵਲੀ ਹਾਂ ਇਹ ਸ਼ਬਦਾਵਲੀ ਕਹਿੰਦੇ ਖੇਡ ਦਾ ਫੇਰ ਅੰਬ ਲੈਣ ਨੂੰ ਸੀ ਇਹ ਬਾਈ ਫੇਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਮੈਂ ਕਿੰਨੇ ਦੇਖਦੇ ਹੋ ਯਾਰ ਇੱਕ ਖਿਡਾਰੀ ਹੋ ਕੇ ਪਹਿਲਾਂ ਤਾਂ ਸਾਰੀ ਜ਼ਿੰਦਗੀ ਮਿਹਨਤ ਲੱਗ ਜਾਂਦੀ ਹੈ ਇੱਕ ਖਿਡਾਰੀ ਬਣਨ ਤੇ ਉਸ ਤੋਂ ਬਾਅਦ ਅਜਿਹਾ ਕੁਝ ਉਹਨਾਂ ਨੂੰ ਕਹਿੰਦਾ ਬੱਸ ਫਿਰ ਉਹ ਇਹ ਬੰਦੇ ਨੇ ਦਾ ਭਾਈ ਸਾਰੀ ਉਮਰ ਵਿਚਰਨੇ ਦੁੱਖਾਂ 'ਚ ਕੱਟਤੀ ਚਾਰ ਇਹਦੇ ਐਕਸੀਡੈਂਟ ਹੋਏ ਹੋਏ ਆ ਭਾਈ ਕੋਈ ਨਹੀਂ ਨਾਲ ਖੜਿਆ ਜਦੋਂ ਵਿੱਕੀ ਨੇ ਪਹਿਲਾਂ ਗਿਆ ਪਿੰਡ ਵਾਲਾ ਕੋਈ ਨਹੀਂ ਖੜਿਆ ਭਾਈ ਨਾਲ ਇਹਦੇ ਯਾਰ ਮਿੱਤਰੇ ਖੜਿਆ ਗਿਆ ਸੁੱਚੇ ਹੁਰੀ ਨੇ ਵੀਰੇ ਇਹ ਸਾਰੇ ਸੀ ਪਰੰਪਰਾ ਤੋਂ ਪੈਸੇ ਇਕੱਠੇ ਕਰਕੇ ਇਕੱਠੇ ਕਰਕੇ ਕਰਦੇ ਸੀ ਜਿਹਾ ਭਾਈ ਗੁਰਪ੍ਰੀ ਜੰਗੀਆਂਣਾ ਉਹ ਉਹਨੇ ਬਹੁਤ ਸਾਰੀ ਤਕਰੀਆ ਭਾਈ ਦੀ ਬਹੁਤ ਕੰਮ ਬੰਦੇ ਨੇ ਹੈਲਪ ਕਰਦੇ ਠੀਕ ਹਨ ਪਰਿਵਾਰ ਦੇ ਹਾਲਾਤ ਪਰਵਾਸ ਦੇ ਤਾਂ ਭਾਈ ਜਿੰਦਾ ਲੱਗਣ ਵਾਲਾ ਕੰਮ ਹੋ ਗਿਆ ਭਾਈ ਹੁਣ ਕੱਲੀ ਮਿਸ ਸਾਹਿਬ ਦੀ ਬਾਕੀ ਉਹ ਦੀ ਵਿਚਾਰ ਦੀ ਮਾਲੀ ਮਦਦ ਹੋਈ ਜਾਵੇ ਕੋਈ ਨੌਕਰੀ ਟੱਪੇ ਤੇ ਲੱਗਿਆ ਜਾਵੇ ਹਨਾ ਵੀ ਚਲੋ ਰੋਜ਼ਗਾਰ ਬਣ ਜਾਂਦਾਗਾ ਸਰਕਾਰ ਨੂੰ ਕੀ ਕੀ ਕਰੀ ਜਾਣਾ ਸਰਕਾਰ ਨੂੰ ਤਾਂ ਇਹ ਅਪੀਲ ਕਰਨਾ ਚਾਹੁੰਦਾ ਪਲੇਅਰਾਂ ਵਾਸਤੇ ਬਈ ਉਹ ਸੋਚਣਾ ਚਾਹੀਦਾਗਾ ਸਰਪੰਚ ਸਾਹਿਬ ਬੜੇ ਮਸ਼ਹੂਰ ਕਬੱਡੀ ਖਿਡਾਰੀ ਸੀ ਦਿੱਲੀ ਬਨਾਲ ਕਿਸ ਤਰ੍ਹਾਂ ਜੁਗਤ ਲਗਾ ਦੇਖੋ ਸਾਡੇ ਪਿੰਡ ਲਈ ਬਹੁਤ ਮਤਭਾਗੀ ਬਹੁਤ ਦੁੱਖ ਹੈ ਸੈਨਾ ਬਹੁਤ ਔਖਾ ਸਾਡੇ ਸਾਡੇ ਨਗਰ ਨੂੰ ਉਹ ਤੇ ਇਹਨਾਂ ਦੇ ਪਰਿਵਾਰ ਨੂੰ ਤਾਂ ਹੈ ਹੀ ਹੈ ਤੇ ਸਾਰੇ ਪੰਜਾਬ ਜਾਨੀ ਕਬੱਡੀ ਖਿਡਾਰੀ ਦਾ ਨਾਂ ਸੀ ਬਿੱਟੂ ਕਬੱਡੀ ਖਿਡਾਰੀ ਕਹਿੰਦੇ ਸੀ ਬਲੈਕ ਬਿੱਟੂ ਬਿਲਾਲ ਨਾਂ ਸੀ ਇਹਦਾ ਤੇ ਇਹ ਫਤੇਗੜ ਸਾਹਿਬ ਕੋਈ ਪਿੰਡ ਪਿੰਡ ਹੈ ਇਥੇ ਜ਼ਿਲ੍ਹਾ ਜਿੱਥੇ ਨੂੰ ਪਤਾ ਲੱਗਿਆ ਉੱਥੇ ਖੇਡਾਂ ਸੀ ਉੱਥੇ ਖੇਡਾਂ ਚ ਬਿਆਸ ਸੀਗਾ ਉੱਥੇ ਰੇਡ ਪਾ ਕੇ ਬਾਪਸ ਆ ਰਿਹਾ ਸੀ ਰੇਡ ਪਾਇਆ ਤੇ ਪੁਆਇੰਟ ਆਪਣਾ ਲੈ ਆਇਆ ਸੀਗਾ ਵੀਡੀਓ ਵੀ ਵਾਇਰਲ ਹੋ ਰਹੀ ਐ ਇੱਕ ਉਹਦੇ ਵਿੱਚ ਜਦੋਂ ਪੈਂਟ ਲੈ ਕੇ ਬਸ ਉਹਦੇ ਬਾਅਦ ਸਿਰ ਫੜੇ ਨੇ ਉਥੇ ਬਲਕੇ ਇਹਨੂੰ ਟੈਗ ਹੋ ਗਿਆ। ਪਰਿਵਾਰ ਚ ਕੌਣ ਸੀ? ਇਹਦੇ ਪਰਿਵਾਰ ਚ ਦੇਖੋ ਇਹਦੇ ਮਾਤਾ ਪਿਤਾ ਇੱਕ ਇਹਦਾ ਵੱਡਾ ਭਰਾ ਸੀਗਾ। ਉਹਨਾਂ ਦੀ ਪਹਿਲਾਂ ਡੈਥ ਹੋ ਗਈ ਤੇ ਛੋਟੇ-ਛੋਟੇ ਹੀ ਭੈਣ ਭਾਈ ਨੇ ਹੁਣ ਦੋ ਦੋਏ ਭੈਣ ਭਾਈ ਨੇ ਜੀ। ਭੈਣ ਵਿਆਹੀ ਹੈ, ਚਲੋ ਇਹ ਵੀ ਆਇਆ ਯਾਨੀ ਹਲੇ ਬੱਚਾ ਹੈ ਨਹੀਂ ਸੀ ਇਹਦੇ ਵਿੱਚ। ਤਿੰਨ ਸਾਲ ਹੋ ਗਏ ਨੇ ਇਹਦੇ ਵਿਆਹ ਹੋਏ ਨਹੀਂ। ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਆਂ ਵੀ ਦੇਖੋ ਜਿਹੜਾ ਪਰਿਵਾਰ ਹੈ ਇਹਨਾਂ ਦੀ ਮਦਦਤ ਹੋਣੀ ਚਾਹੀਦੀ ਜਿਵੇਂ ਆਮ ਖੜਿਆਰੀ ਜਾਂ ਕਿਸੇ ਵੀ ਮਦਦ ਤੇ ਕਰਦੇ ਨੇ। ਇਹਦੀ ਮਾਲੀ ਸਹਾਇਤਾ ਹੋਣੀ ਚਾਹੀਦੀ ਹੈ ਜਾਂ ਇਹਦੇ ਪਰਿਵਾਰ ਨੂੰ ਕੋਈ ਨੌਕਰੀ ਇਹਦੀ ਜਿਹੜੀ ਮਿਸ ਜ ਆ ਉਹਨੂੰ ਕੋਈ ਚਲੋ ਕਿਸੇ ਕੰਮ ਤੇ ਲੱਗੇ ਜੀ ਵਿਚਾਰੀ ਹਨਾ ਉਹਨੂੰ ਕੋਈ ਨੌਕਰੀ ਦਾ ਸਾਧਨ ਦੇਵੇ ਪੰਜਾਬ ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਤੋਂ ਕੋਣੋ ਇਹ ਕਰਨਾ ਵਾਪਸ ਲੋ ਦੁੱਖ ਹੈ ਵਾਪਸ ਤਾਂ ਹੁੰਦਾ ਨਹੀਂ ਹੈਗਾ ਵੀ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਮਿਲਣੀ ਚਾਹੀਦੀ ਜੀ ਕੋਈ ਬੱਚਾ ਬੱਚੇ ਕਿ ਨਹੀਂ ਨਹੀਂ ਬੱਚਾ ਹੈ ਨਹੀਂ ਜੀ ਹਾਲੇ ਕੋਈ ਐਸੇ ਸਾਨੂੰ ਮੇਰੇ ਨਾਲੇ ਹਾਲੇ ਮੜਾ ਪਤਾ ਨਹੀਂ ਮੇਰੇ ਬੱਚਾ ਹਾਲੇ ਤੱਕ ਘੜੀ ਹੈ ਨਹੀਂ ਜੀ ਸਰਪੰਚ ਸਾਹਿਬ ਤੁਸੀਂ ਬਹੁਤ ਪੁਰਾਣੇ ਹੋ ਸੁਭਾ ਕਿਵੇਂ ਦਾ ਸੀ ਸੁਭਾ ਇਹਦਾ ਬਹੁਤ ਵਧੀਆ ਸੀ ਨਰਮ ਬਹੁਤ ਨਰਮ ਸੁਭਾ ਦੀ ਕਿਸੇ ਨਾਲ ਬਾਲਤੂ ਗੱਲੇ ਨਹੀਂ ਕਰਦੇ ਜੀ ਬਹੁਤ ਵਧੀਆ ਖੜਿਆਰੀ ਸੀਗਾ ਜੀ ਕੱਲ ਸਾਡੇ ਨਗਰ ਦੇ ਇਥੇ ਭੋਗ ਸੀ ਖੰਡਪਾਟ ਸਾਹਿਬ ਦਾ ਮੈਨੂੰ ਮਿਲਿਆ ਉਥੋਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਆ ਰਿਹਾ ਜੀ ਮੈਨ ਤੇ ਉਦੋਂ ਬਾਅਦ ਚਲੋ ਮੈਨੂੰ ਪਤਾ ਲੱਗਾ ਕਿ ਇਹਨੇ ਖੇਡਣ ਗਿਆ ਜੀ ਇਹਨੇ ਬਾਹਰ ਵੀ ਜਾਣਾ ਸੀ ਨਿਊਜ਼ੀਲੈਂਡ ਦਾ ਤਾਂ ਵੀਜ਼ਾ ਲੱਗਿਆ ਸੀਗਾ ਜੀ ਨਿਊਜ਼ੀ ਆ ਗਿਆ ਸੀ ਵੀਜ਼ਾ ਲੱਗ ਕੇ ਜੀ ਇਹਨੇ ਇੱਕ ਮਹੀਨੇ ਚ ਬਸ ਬਾਹਰ ਜਾਣਾ ਸੀਗਾ ਜੀ ਪਿੰਡ ਦਾ ਵੀ ਨਾਮ ਬੜਾ ਉੱਚੇ ਪੱਧਰ ਬਹੁਤ ਵਧੀਆ ਨਾਂ ਕੀਤਾ ਸਾਡੇ ਪਿੰਡ ਦਾ ਜੀ ਬਿੱਟੂ ਬਲਿਆਲ ਬਿੱਟੂ ਬਲਿਆਲ ਹੋ ਰਹੀ ਸੀ ਸਾਡੇ ਨਕਰ ਦਾ ਪਹਿਲਾਂ ਵੀ ਵਿਚਾਰੇ ਨਾਲ ਕਰ ਇੱਕ ਦੋ ਵਾਰੀ ਘਟਨਾ ਹੋਈ ਅੱਲਾਹ ਤਾਂ ਟੁੱਟ ਗਈ ਸੀ ਉਦੋਂ ਵੀ ਮਾਂ ਇਹਨੇ ਖੜਿਆਰੀਆਂ ਨੇ ਬਹੁਤ ਸਹਾਇਤਾ ਕੀਤੀ ਜੀ ਗੱਲ ਕੀਤੀ ਜਾਵੇ ਪਰਵਾਹ ਦੀ ਕਿਹਨੇ ਆਰਸੀ ਤੇ ਬਹੁਤ ਡਾઉન ਆਈ ਕੁਛ ਨਹੀਂ ਹੈਗਾ ਜੀ ਨੇ ਅੱਬਾ ਬਸ ਇੱਥੇ ਖੇਡਾ ਤੇ ਖੇ ਵਿੱਕੀ ਕਿੰਨਾ ਬੀਕੀ ਵਿਕੀ 44 ਤੇ 45 ਵਿਕੀ ਦੀ ਗੱਲ ਬਿੱਟੂ ਬਲਿਆਲ ਦੀ ਤੇ ਤੁਸੀਂ ਵੀ ਉਸ ਖੇਡ ਰਹੇ ਸੀਗੇ ਕੀ ਕਰਨਾ ਕਿਉਂ ਸੀ ਨਹੀਂ ਮੈਂ ਘਰ ਸੀ ਮੁੰਡਾ ਨਾਲ ਖੇਡਦੇ ਜੀਤਾ ਕਿਸੇ ਟੀਮ ਚ ਗਏ ਸੀ ਕਾਟਣਾ ਸਾ ਹੀ ਆਏ ਸੀ ਪਹਿਲਾਂ ਵਿਚਾਰੇ ਦਾ ਐਕਸੀਡੈਂਟ ਪਹਿਲਾਂ ਵੀ ਹੋ ਚੁੱਕੇ ਸੀ ਦੋ ਐਕਸੀਡੈਂਟ ਤੋਂ ਬਾਅਦ ਆਏ ਤੇ ਕਿਉਂਦੇ ਸਟੰਟ ਪਏ ਸੀ ਤਾਂ ਟਾਂਟ ਮੈਂ ਕਰੇ ਡਾਕਟਰ ਨੂੰ ਮਨਾ ਕਰੇ ਜੀ ਖੇਡਣਾ ਵੀ ਤੂੰ ਖੇਡ ਨਹੀਂ ਸਕਦਾ ਪਰ ਉਹ ਜਨੂਨ ਹੈ ਇੰਨਾ ਸੀ ਵੀ ਮੈਂ ਕਬੱਡੀ ਖੇਡਣੀ ਆ ਮਤਲਬ ਹਾਰਦੀ ਦਿੱਕਤ ਸੀ ਹਾਰਦੀ ਦਿੱਕਤ ਹੈਗੀ ਸੀ ਪਰ ਉਹ ਪਹਿਲਾਂ ਵੀ ਇਹ ਕਹਿੰਦਾ ਜੀ ਮੈਂ ਕਬੱਡੀ ਖੇਡਣੀ ਜੇ ਮੈਨੂੰ ਗਰਾਊਂਡ ਤੋਂ ਚੱਕ ਕੇ ਲੈ ਕੇ ਆਉਣਾ ਪਰ ਉਹੀ ਗੱਲ ਸੱਚੀ ਹੋ ਗਈ ਪਰ ਮਾਤਾ ਮਾਨ ਜਿਹੜਾ ਮੂੰਹ ਨਿਕਲਿਆ ਤੇ ਇਹ ਕਬੱਡੀ ਦੇ ਜਨੂਨ ਖੇਡਣੀ ਜਨੂਨ ਹੈ ਬਹੁਤ ਜ਼ਿਆਦਾ ਸੀ ਤੇ ਕੱਲ ਉਹ ਰੇਡ ਪਾਈ ਤੇ ਉਦਾਂ ਥੋੜਾ ਜਿਹਾ ਜਿਮਜੂਰ ਜੂਰ ਵੀ ਨਹੀਂ ਹੋਇਆ ਉਹਨੂੰ ਦਿੱਕਤ ਪਹਿਲਾਂ ਹੈਗੀ ਸੀ ਪਰ ਹੁਣ ਇੱਕ ਸਾਡੇ ਕਬੱਡੀ ਵਾਲੇ ਥੋੜੇ ਬਦਨਾਮ ਵੀ ਕਰ ਜਾਂਦੇ ਆ ਜਦੋਂ ਰੇਡ ਪਾ ਕੇ ਆਉਂਦਾ ਵੀ ਪਤਾ ਨਹੀਂ ਕੁਝ ਕਰ ਲਿਆ ਹੁਣ ਆ ਜਾਂ ਕੁਝ ਇਦਾਂ ਦੀ ਕੋਈ ਗੱਲ ਨਹੀਂ ਸੀ ਉਹਨੂੰ ਪਹਿਲਾਂ ਥੋੜੀ ਜੀ ਪ੍ਰੋਬਲਮ ਸੀ ਇਹ ਕਰਕੇ ਬਦਨਾਮ ਨਾ ਕਰੋ ਖਿਡਾਰੀ ਨੂੰ ਜਦ ਨਾਲ ਤਾਂ ਚਲੋ ਵਗ ਜਾਂਦਾ ਪਿੱਛੇ ਪਰਿਵਾਰ ਨੂੰ ਬਹੁਤ ਔਖਾ ਏਜ ਕਿੰਨੀ ਸੀ ਏਜ ਹੋਊਗੀ ਤਕਰੀਬਨ 28 ਹਾਂ 30 30 ਕਿਲੋਵੇ ਹੋਤੀ ਰੇਤੀ ਲਵੇ ਇੰਨੇ ਕੋ ਹੋਊਗੀ ਸਵਾ ਕੀਵੇਂ ਦਾ ਸੀ ਸਵਾ ਤਾਂ ਬਹੁਤ ਵਧੀਆ ਸੀ ਕਿਉਂਕਿ ਤਾਂ ਸ਼ੁਰੂ ਤੋਂ ਜੁੜੇ ਬਚ ਬਾਕੀ ਹੁਣ ਤਾਂ ਮੈਂ ਚਲੋ ਕਰਦਾ ਵੀ ਮੰਦਾ ਮੁੜਨ ਨਾਲ ਨਹੀਂ ਮੁੜਦਾ ਪਰ ਇਹਦੇ ਹੁਣ ਘਰ ਵੀ ਜਦੋਂ ਸਟੰਟ ਪਿਆ ਉਹਦੇ ਗਿਰ ਵੀ ਸੀ ਰੱਖਿਆ ਹੋਇਆ ਉਜਨੀ ਹੋ ਸਕੇ ਚਲੋ ਕੋਈ ਬੰਦਾ ਬਾਹਰ ਹੋ ਜਾਂਦੀ ਮਦਦ ਕਰੀ ਜਾਵੇ ਜਿਵੇਂ ਦੇਖਦੇ ਤੁਸੀਂ ਵੀ ਖਿਡਾਰੀ ਹੋ ਇੱਕ ਦੇਸ਼ ਦਾ ਨਾਮ ਇੱਕ ਪਿੰਡ ਦਾ ਨਾਮ ਇੱਕ ਇਲਾਕੇ ਦਾ ਨਾਮ ਰੋਸ਼ਨ ਕਰਦਾ ਪਰ ਬਾਅਦ ਦੇ ਵਿੱਚ ਪਰਿਵਾਰਾਂ ਨੂੰ ਜਿਹੜਾ ਨਾਮ ਤੱਕੇ ਰਹਿ ਜਾਂਦਾ ਮੈਂ ਸਾਨੂੰ ਉਹੀ ਦਾਦਾਂ ਹੀ ਦੇਖੋ ਹੁਣ ਪਿੰਡ ਦੇ ਮੋਧਵਰ ਬੋਲਿਆ ਅਸੀਂ ਆਏ ਬਾ ਪਰ ਹੁਣ ਇਹ ਪਿੱਛੇ ਇਹ ਤਾਂ ਕਿਸ ਨੇ ਦੇਖਿਆ ਨਹੀਂ ਹੁਣ ਮੋਧਪੁਰ ਬੋਲਣ ਵਾਲੇ ਕਰੀ ਜਾਂਦੇ ਸਾਡਾ ਨਾਮ ਪਿੰਡ ਦਾ ਹੈ ਪਹਿਲਾਂ ਜਦੋਂ ਪਿੱਛੇ ਉਹ ਤਾਂ ਕਿਸ ਨੇ ਦੇਖਿਆ ਨਹੀਂ ਜਦੋਂ ਬਾਰਾ ਬਿਮਾਰ ਸੀ ਚਲੋ ਪਿੰਡੇ ਹੈਲਪ ਕਰ ਦਿੰਦਾ ਚਾਰ ਪੈਸੇ ਇਕੱਠੇ ਕਰਕੇ ਉਹਨੂੰ ਕੋਈ ਦੁਕਾਨ ਜਾਂ ਕੋਈ ਇਹੋ ਜਿਹਾ ਕੰਮ ਹੀ ਕਰਕੇ ਤੋਰ ਕੇ ਦੇਂਦਾ ਵਿਚਾਰਾ ਬੈਠਾ ਕਰੀ ਜਾਂਦਾ। ਪਾ ਕੋਈ ਨਹੀਂ ਫੜਦਾ ਹੁਣ ਸਾਰੇ ਮੂਰੇ ਹੋ ਹਾਂ ਸਾਡੇ ਪਿੰਡ ਦਾ ਐ ਸੀ ਸਾਡੇ ਬਿੱਟੂ ਆਏ ਸੀ ਉਦੋਂ ਪਰ ਕੋਈ ਨਹੀਂ ਕਰਿਆ। ਨਾ ਕੋਈ ਸਰਪੰਚ ਨਾਲ ਇਹਨਾਂ ਨਾਲ ਦੇਣਾ ਕੋਈ ਨਹੀਂ ਖੜਦਾ ਉਰ। ਅਪੀਲ ਕਰਨਾ ਚਾਹੁੰਦੇ। ਅਪੀਲ ਐ ਚਲੋ ਸਰਕਾਰ ਅੱਗੇ ਵੀ ਅਪੀਲ ਆਈ ਚਲੋ ਉਹਦੀ ਵਾਈਫ ਆ ਵਿੱਚ ਕੋਈ ਨਾ ਕੋਈ ਨੌਕਰੀ ਜਾਂ ਵਗੈਰਾ ਕੁਝ ਵਿਚਾਰਾਂ ਦਾ ਹੰਦਾ ਲੱਗ ਜੇ ਵਧੀਆ ਗੱਲ ਐ। ਆ ਜੀ ਹਾਂ।